ਅੱਜ ਤੁਸੀਂ ਅ, ਤਿੰਨ ਸਿੰਘ ਸਾਹਿਬਾਨਾਂ ਦੀ ਅ, ਮੁੜ ਬਹਾਲੀ ਲਈ ਜਿਹੜਾ ਪ੍ਰਦਰਸ਼ਨ ਕੀਤਾ ਭਾਈ ਸਾਈਡ ਮੈਂ ਮੈਂ ਕਰਦਾ, ਕੀ ਕਹਿਣਾ ਚਾਹੋਗੇ ਅੱਜ ਅ, ਪ੍ਰਧਾਨ ਸਾਹਿਬ ਹੁਣੇ ਵੀ ਤੁਹਾਡੇ ਨਾਲ?
ਦੇਖੋ, ਅੱਜ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਉਹਨਾਂ ਨੇ ਜਿਹੜੀ ਪੰਥ ਨੂੰ ਆਵਾਜ਼ ਕਾਲ ਦਿੱਤੀ ਸੀ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਦੇ ਵਿੱਚ ਸ਼ਮੂਲੀਅਤ ਪਾਈ ਹੈ। ਔਰ ਇਹ ਜਿਹੜਾ ਰੋਸ ਮਾਰਚ ਸੀ, ਉਹਨਾਂ ਫੈਸਲਿਆਂ ਦੇ ਵਿਰੁੱਧ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰ ਰਹੇ ਨੇ, ਉਹਨਾਂ ਫੈਸਲਿਆਂ ਦੇ ਵਿਰੁੱਧ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਨੂੰ ਛਿੱਕੇ ਟੰਗਿਆ, ਔਰ ਉਹਨਾਂ ਫੈਸਲਿਆਂ ਦੇ ਖਿਲਾਫ ਜੇ ਇਸ ਤਰੀਕੇ ਦੇ ਨਾਲ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਹਟਾਇਆ ਗਿਆ। ਔਰ ਸਾਡੀ ਇਹ ਮੰਗ ਸੀ ਕਿ ਇਹ ਜਥੇਦਾਰਾਂ ਨੂੰ ਹਟਾਉਣ ਦੀ ਜਿਹੜੀ ਵਿਧੀ ਵਿਧਾਨ ਹੈ, ਜਿਹੜਾ ਉਹਨਾਂ ਨੂੰ ਲਗਾਉਣ ਦਾ, ਉਤਾਰਨ ਦਾ, ਇਹ ਵੀ ਬਣਾਇਆ ਜਾਏ ਔਰ ਤਿੰਨੋਂ ਜਥੇਦਾਰਾਂ ਦੀ ਮੁੜ ਬਹਾਲੀ ਕੀਤੀ ਜਾਏ। ਸੋ ਸਰਕਾਰਾਂ ਦੇ ਨਾਲ ਮਿਲ ਕੇ ਜਿਸ ਤਰੀਕੇ ਦੇ ਨਾਲ ਇਸ ਮੁਹਿੰਮ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਡਾਇਵਰਟ ਕਰਨ ਦੀ ਕੋਸ਼ਿਸ਼ ਕੀਤੀ ਗਈ, ਔਰ ਤੇਜਾ ਸਿੰਘ ਸਮੁੰਦਰੀ ਹਾਲ ਦੇ ਮੇਨ ਗੇਟ ਦੇ ਉੱਤੇ ਬਾਹਰ ਹੀ ਉਹਨੂੰ ਧਰਨੇ ਨੂੰ ਰੋਕਤਾ ਗਿਆ। ਸ਼ਾਂਤਮਈ ਤਰੀਕੇ ਨਾਲ ਇਹਦਾ ਪ੍ਰਦਰਸ਼ਨ ਕਰਦੇ ਹੋਏ ਸੁਖਮਨੀ ਸਾਹਿਬ ਦੇ ਪਾਠ ਹੋਏ ਆ, ਬਾਣੀ ਪੜ੍ਹੀ ਗਈ, ਨਾਮ ਸਿਮਰਨ ਹੋਇਆ। ਔਰ ਉਸ ਤੋਂ ਬਾਅਦ ਪ੍ਰਧਾਨ ਸਾਹਿਬ ਜਿਹੜੇ ਧਾਮੀ ਸਾਹਿਬ ਨੇ ਆਪਣੇ ਐਗਜ਼ੈਕਟਿਵ ਦੇ ਕੁਝ ਮੈਂਬਰਾਂ ਦੇ ਨਾਲ ਆ ਕੇ ਉਹ ਮੈਮੋਰੈਂਡਮ ਲੈ ਕੇ ਗਏ ਆ, ਜਿੱਥੇ ਉਹਨਾਂ ਨੂੰ ਧੂੰਮਾਂ ਸਾਹਿਬ ਨੇ ਇਹ ਮੈਮੋਰੈਂਡਮ ਦਿੱਤਾ ਕਿ ਪੰਦਰਾਂ ਅਪ੍ਰੈਲ ਤੱਕ ਤੁਸੀਂ ਅਗਰ ਫੈਸਲੇ ਨਹੀਂ ਲਏ ਤੇ ਕੌਮ ਵੱਡੇ ਇਹਦੇ ਵਿੱਚ ਪੰਥ ਜਿਹੜੇ ਵੱਡੇ ਫੈਸਲੇ ਲਏਗੀ ਔਰ ਵੱਡੇ ਪ੍ਰੋਗਰਾਮ ਉਲੀਕੇ ਜਾਣਗੇ। ਸੋ ਅੱਜ ਜਿਸ ਤਰੀਕੇ ਦੇ ਨਾਲ ਉਹ ਮੈਮੋਰੈਂਡਮ ਲੈ ਕੇ ਗਏ ਨੇ, ਔਰ ਅਗਰ ਉਹਨਾਂ ਦੇ ਵਿੱਚ, ਮੈਂ ਸਮਝਦਾ ਕਿ ਇਨਸਾਨੀਅਤ ਵਾਲੀ ਗੱਲ ਹੈ, ਅਗਰ ਉਹਨਾਂ ਦੇ ਵਿੱਚ ਪੰਥ ਲਈ ਦਰਦ ਹੈ ਤੇ ਜ਼ਰੂਰ ਇਹਦੇ ਉੱਤੇ ਵਿਚਾਰ ਕੀਤੇ ਜਾਣਗੇ, ਕਿਉਂਕਿ ਅੱਜ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ ਕਮੇਟੀ ਦੇ ਵਿੱਚ ਅੰਤਰਿਮ ਬੋਰਡ ਦੀ ਮੀਟਿੰਗ ਹੋਈ ਹੈ, ਬਜਟ ਇਜਲਾਸ ਹੋਇਆ, ਪਹਿਲੀ ਵਾਰ ਇਸ ਤਰ੍ਹਾਂ ਹੋਇਆ ਕਿ ਉਹਦੇ ਵਿੱਚ ਜਥੇਦਾਰਾਂ ਦੀ ਸ਼ਮੂਲੀਅਤ ਨਹੀਂ ਹੋਈ। ਪਹਿਲੀ ਵਾਰ ਜਥੇਦਾਰਾਂ ਨੂੰ ਰਾਤ ਦੇ ਹਨੇਰਿਆਂ ਦੇ ਵਿੱਚ ਪੱਗਾਂ ਪਾਈਆਂ ਜਾ ਰਹੀਆਂ ਨੇ। ਸੋ ਅਕਾਲ ਤਖਤ ਜਿਹੜਾ ਸਿੱਖ ਕੌਮ ਦੀ ਪ੍ਰਭੂ ਸੱਤਾ ਦਾ ਕੇਂਦਰ ਹੈ, ਉਹਨੂੰ ਇਸ ਤਰੀਕੇ ਦੇ ਨਾਲ ਕਮਜ਼ੋਰ ਕਰਨਾ ਐਸ ਜੀ ਪੀ ਸੀ ਦੀ ਸਭ ਤੋਂ ਵੱਡੀ, ਮੈਂ ਸਮਝਦਾ, ਨਲਾਇਕੀ ਹੈ, ਔਰ ਐਸ ਜੀ ਪੀ ਸੀ ਨੂੰ ਇਹਦੇ ਉੱਤੇ ਸੰਗਿਆਨ ਲੈ ਕੇ ਇਹਨੂੰ ਵਾਪਸ ਬਹਾਲ ਕਰਨਾ ਚਾਹੀਦਾ।
ਹਮ ਦੇਖਿਆ ਗਿਆ ਕਿ ਬਾਹਰ ਭਾਰੀ ਪੁਲਿਸ ਫੋਰਸ ਵੀ ਲਗਾਈ ਗਈ ਹੈ, ਟਾਸਕ ਫੋਰਸ ਵੀ ਲਗਾਈ ਗਈ ਹੈ। ਪਹਿਲੀ ਵਾਰ ਵੇਖਿਆ ਕਿ ਬਜਟ ਇਜਲਾਸ ਦੌਰਾਨ।
ਪ੍ਰਧਾਨ ਸਾਹਿਬ ਕਹਿੰਦੇ ਨੇ ਕਿ ਪੁਲਿਸ ਨੇ ਪੁਲਿਸ ਵੱਲੋਂ
ਜਿਹੜੀ ਫੋਰਸ ਜਿਹੜੀ ਫੋਰਸ ਲੱਗ ਸਕਦੀ ਸੀ ਉਹਨਾਂ ਨੇ ਲਾਈ ਆ, ਮਗਰ ਅਕਾਲ ਤਖਤ ਸਾਹਿਬ ਤੋਂ ਉੱਚੀ ਫੋਰਸ ਕਿਸੇ ਕੋਲ ਨਹੀਂ ਹੈ। ਅਕਾਲ ਤਖਤ ਸਾਹਿਬ ਦਾ ਥਾਪੜਾ ਲੈ ਕੇ ਜਿਹੜੀ ਕੌਮ ਦੀ ਅੱਜ ਪੰਥ ਦੇ ਲੋਕ ਇਕੱਠੇ ਹੋਏ ਨੇ, ਵੱਖ-ਵੱਖ ਜਥੇਬੰਦੀਆਂ ਇਕੱਠੀ ਹੋਈਆਂ, ਉਹਨੂੰ ਇਹ ਨਹੀਂ ਰੋਕ ਸਕੇ। ਮੋੜੇ ਬੂਹੇ ਤੇ ਆ ਕੇ ਆਪ ਆ ਕੇ ਉਹਨਾਂ ਨੂੰ ਮੈਮੋਰੈਂਡਮ ਲੈਣਾ ਪਿਆ। ਔਰ ਜਿਸ ਤਰੀਕੇ ਦੇ ਨਾਲ ਅੱਜ ਪੰਥ ਦਰਦੀ ਇਕੱਠੇ ਹੋਏ ਨੇ, ਅਗਰ ਇਸ ਤਰੀਕੇ ਦੀ ਮੁਹਿੰਮ ਚੱਲਦੀ ਰਹੀ ਤੇ ਐਸ ਜੀ ਪੀ ਸੀ ਦੀ ਔਰ shiromani akali dal ਦੀ ਜਿਹੜੀ ਅਕਾਲ ਤਖਤ ਸਾਹਿਬ ਦੇ ਉੱਤੇ ਸੁਪਰਮੇਸੀ ਹੈ, ਜਿਹੜੇ ਆਪਣੀ ਮਨਮਰਜ਼ੀ ਦੇ ਫੈਸਲੇ ਕਰਦੇ ਨੇ, ਇਹ ਮੁੜ ਹਟਾਣੇ ਪੈਣ।
ਲੇਕਿਨ
ਐਸਜੀਪੀਸੀ ਦੇ ਨਿਜ਼ਾਮ ਨੂੰ ਬਦਲਣ ਨੂੰ ਲੈ ਕੇ ਇਲੈਕਸ਼ਨ ਦੀ ਡਿਮਾਂਡ ਕੀਤੀ ਜਾਂਦੀ ਹੈ ਜੀ।
ਦੇਖੋ, ਅੱਜ ਦਾ ਇਹ ਮੁੱਦਾ ਨਹੀਂ ਹੈ। ਮੁੱਦਾ ਅੱਜ ਅਕਾਲ ਤਖਤ ਸਾਹਿਬ ਦੀ ਬਹਾਲੀ ਦੇ ਉੱਤੇ, ਉਹਦੀ ਸਰਵੋੱਚਤਾ ਦੇ ਉੱਤੇ ਜਿਹੜਾ ਆਇਆ ਹੋਇਆ, ਔਰ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦਾ ਲਗਾਉਣ ਦਾ, ਉਤਾਰਨ ਦਾ ਵਿਧੀ ਬਣਾਉਣ ਦੀ ਗੱਲ ਹੈ। ਮੁੱਦੇ ਅੱਜ ਇਹ ਨੇ, ਔਰ ਸ਼੍ਰੋਮਣੀ ਕਮੇਟੀ ਵਰਗੀਆਂ ਜਾਂ ਇਲੈਕਸ਼ਨਾਂ ਵਰਗੀਆਂ ਗੱਲਾਂ ਬੜੇ ਛੋਟੇ ਇਸ਼ੂਜ਼ ਨੇ। ਅਕਾਲ ਤਖਤ ਸਾਹਿਬ ਜਿਹੜਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਥਾਪਿਆ ਤਖਤ ਹੈ, ਉਹਨੂੰ ਅਗਰ ਕੋਈ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰੇਗਾ ਤੇ ਸਮੁੱਚਾ ਪੰਥ ਇਕੱਠਾ ਹੋਏਗਾ।
ਲੇਕਿਨ ਏਜੰਡਾ ਏਜੰਡਾ ਪਾਉਣ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਉਹ ਜਿਸ ਤਰ੍ਹਾਂ ਔਰਤਾਂ ਦੇ ਕੋਲੋਂ ਮਾਈਕ ਖੋਏ ਗਏ, ਤੁਹਾਨੂੰ ਲੱਗਦਾ ਕਿ ਪ੍ਰਪੋਜ਼ਲ ਪਾਸ ਹੋ ਪਾਏਗੀ ਜਿਹੜੀ ਘਰ?
ਔਰ ਅੱਜ ਦੇਖੋ, ਮੈਨੂੰ ਨਹੀਂ ਲੱਗਦਾ, ਕਿਉਂਕਿ ਅੰਦਰ ਦੀ ਗੱਲ ਨਹੀਂ ਮੈਨੂੰ ਪਤਾ ਕਿ ਹੁਣ ਤੁਹਾਡੇ ਕੋਲ ਸੁਣ ਰਿਹਾ ਕਿ ਮਾਈਕ ਖਿੱਚੇ ਗਏ ਨੇ, ਮਗਰ ਜਿਹੜੇ ਬਿਆਲੀ ਬੰਦਿਆਂ ਨੇ ਇਹਦਾ ਖਿਲਾਫ ਗੱਲ ਕੀਤੀ ਸੀ ਉਹਨਾਂ ਦੀ ਗੱਲ ਰੱਖੀ ਨਹੀਂ ਗਈ। ਤਾਂ ਇੱਥੋਂ ਸਾਫ਼ ਪਤਾ ਚੱਲ ਰਿਹਾ ਕਿ ਇੱਕ ਪਰਿਵਾਰ ਇੱਕ ਬੰਦੇ ਨੂੰ ਬਚਾਉਣ ਦੇ ਚੱਕਰ ਵਿੱਚ ਅੱਜ ਸ਼੍ਰੋਮਣੀ ਕਮੇਟੀ ਵੀ ਦਾਅ ਤੇ ਲਾਤੀ ਗਈ ਹੈ ਔਰ ਕੌਮ ਦੀ ਸਰਵੋੱਚ ਜਿਹੜੀ ਸੰਸਥਾ ਹੈ ਸ਼੍ਰੀ ਅਕਾਲ ਤਖਤ ਸਾਹਿਬ, ਉਹਨੂੰ ਵੀ ਢਹਿ ਢੇਰੀ ਕੀਤਾ ਜਾ ਰਿਹਾ।
ਅੱਜ ਤੁਸੀਂ ਅ, ਤਿੰਨ ਸਿੰਘ ਸਾਹਿਬਾਨਾਂ ਦੀ ਅ, ਮੁੜ ਬਹਾਲੀ ਲਈ ਜਿਹੜਾ ਪ੍ਰਦਰਸ਼ਨ ਕੀਤਾ ਭਾਈ ਸਾਹਿਬ, ਮੈਂ ਮੈਂ ਕਰਦਾ, ਕੀ ਕਹਿਣਾ ਚਾਹੋਗੇ ਅੱਜ ਅ, ਪ੍ਰਧਾਨ ਸਾਹਿਬ ਹੁਣੇ ਵੀ ਤੁਹਾਡੇ ਨਾਲ?
ਦੇਖੋ, ਅੱਜ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਉਹਨਾਂ ਨੇ ਜਿਹੜੀ ਪੰਥ ਨੂੰ ਆਵਾਜ਼ ਕਾਲ ਦਿੱਤੀ ਸੀ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਦੇ ਵਿੱਚ ਸ਼ਮੂਲੀਅਤ ਪਾਈ ਹੈ ਔਰ ਇਹ ਜਿਹੜਾ ਰੋਸ ਮਾਰਚ ਸੀ ਉਹਨਾਂ ਫੈਸਲਿਆਂ ਦੇ ਵਿਰੁੱਧ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰ ਰਹੇ ਨੇ, ਉਹਨਾਂ ਫੈਸਲਿਆਂ ਦੇ ਵਿਰੁੱਧ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਨੂੰ ਛਿੱਕੇ ਟੰਗਿਆ ਔਰ ਉਹਨਾਂ ਫੈਸਲਿਆਂ ਦੇ ਖਿਲਾਫ ਜੇ ਇਸ ਤਰੀਕੇ ਦੇ ਨਾਲ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਹਟਾਇਆ ਗਿਆ। ਔਰ ਸਾਡੀ ਇਹ ਮੰਗ ਸੀ ਕਿ ਇਹ ਜਥੇਦਾਰਾਂ ਨੂੰ ਹਟਾਉਣ ਦੀ ਜਿਹੜੀ ਵਿਧੀ ਵਿਧਾਨ ਹੈ ਜਿਹੜਾ ਉਹਨਾਂ ਨੂੰ ਲਗਾਉਣ ਦਾ ਉਤਾਰਨ ਦਾ ਇਹ ਵੀ ਬਣਾਇਆ ਜਾਏ ਔਰ ਤਿੰਨੋਂ ਜਥੇਦਾਰਾਂ ਦੀ ਮੁੜ ਬਹਾਲੀ ਕੀਤੀ ਜਾਏ। ਸੋ ਸਰਕਾਰਾਂ ਦੇ ਨਾਲ ਮਿਲ ਕੇ ਜਿਸ ਤਰੀਕੇ ਦੇ ਨਾਲ ਇਸ ਮੁਹਿੰਮ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਡਾਇਵਰਟ ਕਰਨ ਦੀ ਕੋਸ਼ਿਸ਼ ਕੀਤੀ ਗਈ ਔਰ ਤੇਜਾ ਸਿੰਘ ਸਮੁੰਦਰੀ ਹਾਲ ਦੇ ਮੇਨ ਗੇਟ ਦੇ ਉੱਤੇ ਬਾਹਰ ਹੀ ਉਹਨੂੰ ਧਰਨੇ ਨੂੰ ਰੋਕਤਾ ਗਿਆ। ਸ਼ਾਂਤਮਈ ਤਰੀਕੇ ਨਾਲ ਇਹਦਾ ਪ੍ਰਦਰਸ਼ਨ ਕਰਦੇ ਹੋਏ ਸੁਖਮਨੀ ਸਾਹਿਬ ਦੇ ਪਾਠ ਹੋਏ ਆ, ਬਾਣੀ ਪੜ੍ਹੀ ਗਈ, ਨਾਮ ਸਿਮਰਨ ਹੋਇਆ ਔਰ ਉਸ ਤੋਂ ਬਾਅਦ ਪ੍ਰਧਾਨ ਸਾਹਿਬ ਜਿਹੜੇ ਧਾਮੀ ਸਾਹਿਬ ਨੇ ਆਪਣੇ ਐਗਜ਼ੈਕਟਿਵ ਦੇ ਕੁਝ ਮੈਂਬਰਾਂ ਦੇ ਨਾਲ ਆ ਕੇ ਉਹ ਮੈਮੋਰੈਂਡਮ ਲੈ ਕੇ ਗਏ ਆ, ਜਿੱਥੇ ਉਹਨਾਂ ਨੂੰ ਧੂੰਮਾਂ ਸਾਹਿਬ ਨੇ ਇਹ ਮੈਮੋਰੈਂਡਮ ਦਿੱਤਾ ਕਿ ਪੰਦਰਾਂ ਅਪ੍ਰੈਲ ਤੱਕ ਤੁਸੀਂ ਅਗਰ ਫੈਸਲੇ ਨਹੀਂ ਲਏ ਤੇ ਕੌਮ ਵੱਡੇ ਇਹਦੇ ਵਿੱਚ ਪੰਥ ਜਿਹੜੇ ਵੱਡੇ ਫੈਸਲੇ ਲਏਗੀ ਔਰ ਵੱਡੇ ਪ੍ਰੋਗਰਾਮ ਉਲੀਕੇ ਜਾਣਗੇ। ਸੋ ਅੱਜ ਜਿਸ ਤਰੀਕੇ ਦੇ ਨਾਲ ਉਹ ਮੈਮੋਰੈਂਡਮ ਲੈ ਕੇ ਗਏ ਨੇ ਔਰ ਅਗਰ ਉਹਨਾਂ ਦੇ ਵਿੱਚ ਮੈਂ ਸਮਝਦਾ ਕਿ ਇਨਸਾਨੀਅਤ ਵਾਲੀ ਗੱਲ ਹੈ, ਅਗਰ ਉਹਨਾਂ ਦੇ ਵਿੱਚ ਪੰਥ ਲਈ ਦਰਦ ਹੈ ਤੇ ਜ਼ਰੂਰ ਇਹਦੇ ਉੱਤੇ ਵਿਚਾਰ ਕੀਤੇ ਜਾਣਗੇ, ਕਿਉਂਕਿ ਅੱਜ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ ਕਮੇਟੀ ਦੇ ਵਿੱਚ ਅੰਤਰਿਮ ਬੋਰਡ ਦੀ ਮੀਟਿੰਗ ਹੋਈ ਹੈ, ਬਜਟ ਇਜਲਾਸ ਹੋਇਆ, ਪਹਿਲੀ ਵਾਰ ਇਸ ਤਰ੍ਹਾਂ ਹੋਇਆ ਕਿ ਉਹਦੇ ਵਿੱਚ ਜਥੇਦਾਰਾਂ ਦੀ ਸ਼ਮੂਲੀਅਤ ਨਹੀਂ ਹੋਈ। ਪਹਿਲੀ ਵਾਰ ਜਥੇਦਾਰਾਂ ਨੂੰ ਰਾਤ ਦੇ ਹਨੇਰਿਆਂ ਦੇ ਵਿੱਚ ਪੱਗਾਂ ਪਾਈਆਂ ਜਾ ਰਹੀਆਂ ਨੇ। ਸੋ ਅਕਾਲ ਤਖਤ ਜਿਹੜਾ ਸਿੱਖ ਕੌਮ ਦੀ ਪ੍ਰਭੂ ਸੱਤਾ ਦਾ ਕੇਂਦਰ ਹੈ, ਉਹਨੂੰ ਇਸ ਤਰੀਕੇ ਦੇ ਨਾਲ ਕਮਜ਼ੋਰ ਕਰਨਾ ਐਸ ਜੀ ਪੀ ਸੀ ਦੀ ਸਭ ਤੋਂ ਵੱਡੀ ਮੈਂ ਸਮਝਦਾ ਨਲਾਇਕੀ ਹੈ ਔਰ ਐਸ ਜੀ ਪੀ ਸੀ ਨੂੰ ਇਹਦੇ ਉੱਤੇ ਸੰਗਿਆਨ ਲੈ ਕੇ ਇਹਨੂੰ ਵਾਪਸ ਬਹਾਲ ਕਰਨਾ ਚਾਹੀਦਾ।
ਹਮ ਦੇਖਿਆ ਗਿਆ ਕਿ ਬਾਹਰ ਭਾਰੀ ਪੁਲਿਸ ਫੋਰਸ ਵੀ ਲਗਾਈ ਗਈ ਹੈ, ਟਾਸਕ ਫੋਰਸ ਵੀ ਲਗਾਈ ਗਈ ਹੈ। ਪਹਿਲੀ ਵਾਰ ਵੇਖਿਆ ਕਿ ਬਜਟ ਇਜਲਾਸ ਦੌਰਾਨ
ਜਿਹੜੀ ਫੋਰਸ ਜਿਹੜੀ ਫੋਰਸ ਲੱਗ ਸਕਦੀ ਸੀ ਉਹਨਾਂ ਨੇ ਲਾਈ ਆ, ਮਗਰ ਅਕਾਲ ਤਖਤ ਸਾਹਿਬ ਤੋਂ ਉੱਚੀ ਫੋਰਸ ਕਿਸੇ ਕੋਲ ਨਹੀਂ ਹੈ। ਅਕਾਲ ਤਖਤ ਸਾਹਿਬ ਦਾ ਥਾਪੜਾ ਲੈ ਕੇ ਜਿਹੜੀ ਕੌਮ ਦੀ ਅੱਜ ਪੰਥ ਦੇ ਲੋਕ ਇਕੱਠੇ ਹੋਏ ਨੇ, ਵੱਖ-ਵੱਖ ਜਥੇਬੰਦੀਆਂ ਇਕੱਠੀ ਹੋਈਆਂ, ਉਹਨੂੰ ਇਹ ਨਹੀਂ ਰੋਕ ਸਕੇ। ਮੋੜੇ ਬੂਹੇ ਤੇ ਆ ਕੇ ਆਪ ਆ ਕੇ ਉਹਨਾਂ ਨੂੰ ਮੈਮੋਰੈਂਡਮ ਲੈਣਾ ਪਿਆ। ਔਰ ਜਿਸ ਤਰੀਕੇ ਦੇ ਨਾਲ ਅੱਜ ਪੰਥ ਦਰਦੀ ਇਕੱਠੇ ਹੋਏ ਨੇ, ਅਗਰ ਇਸ ਤਰੀਕੇ ਦੀ ਮੁਹਿੰਮ ਚੱਲਦੀ ਰਹੀ ਤੇ ਐਸ ਜੀ ਪੀ ਸੀ ਦੀ ਔਰ shiromani akali dal ਦੀ ਜਿਹੜੀ ਅਕਾਲ ਤਖਤ ਸਾਹਿਬ ਦੇ ਉੱਤੇ ਸੁਪਰਮੇਸੀ ਹੈ, ਜਿਹੜੇ ਆਪਣੀ ਮਨਮਰਜ਼ੀ ਦੇ ਫੈਸਲੇ ਕਰਦੇ ਨੇ, ਇਹ ਮੁੜ ਹਟਾਣੇ ਪੈਣ।
ਲੇਕਿਨ
ਐਸਜੀਪੀਸੀ ਦੇ ਨਿਜ਼ਾਮ ਨੂੰ ਬਦਲਣ ਨੂੰ ਲੈ ਕੇ ਇਲੈਕਸ਼ਨ ਦੀ ਡਿਮਾਂਡ ਕੀਤੀ ਜਾਂਦੀ ਹੈ ਜੀ।
ਦੇਖੋ, ਅੱਜ ਦਾ ਇਹ ਮੁੱਦਾ ਨਹੀਂ ਹੈ। ਮੁੱਦਾ ਅੱਜ ਅਕਾਲ ਤਖਤ ਸਾਹਿਬ ਦੀ ਬਹਾਲੀ ਦੇ ਉੱਤੇ, ਉਹਦੀ ਸਰਵੋੱਚਤਾ ਦੇ ਉੱਤੇ ਜਿਹੜਾ ਆਇਆ ਹੋਇਆ ਔਰ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦਾ ਲਗਾਨ ਦਾ ਉਤਾਰਨ ਦਾ ਵਿਧੀ ਬਣਾਉਣ ਦੀ ਗੱਲ ਹੈ। ਮੁੱਦੇ ਅੱਜ ਇਹ ਨੇ।
ਔਰ ਸ਼੍ਰੋਮਣੀ ਕਮੇਟੀ ਵਰਗੀਆਂ ਜਾਂ ਇਲੈਕਸ਼ਨਾਂ ਵਰਗੀਆਂ ਗੱਲਾਂ ਬੜੇ ਛੋਟੇ ਇਸ਼ੂਜ਼ ਨੇ। ਅਕਾਲ ਤਖਤ ਸਾਹਿਬ ਜਿਹੜਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਥਾਪਿਆ ਤਖਤ ਹੈ, ਉਹਨੂੰ ਅਗਰ ਕੋਈ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰੇਗਾ ਤੇ ਸਮੁੱਚਾ ਪੰਥ ਇਕੱਠਾ ਹੋਏਗਾ। ਔਰ ਅੱਜ
ਏਜੰਡਾ ਏਜੰਡਾ ਪਾਉਣ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਉਹ ਜਿਸ ਤਰ੍ਹਾਂ ਔਰਤਾਂ ਦੇ ਕੋਲੋਂ ਮਾਈਕ ਖੋਏ ਗਏ, ਤੁਹਾਨੂੰ ਲੱਗਦਾ ਹੈ ਕਿ ਪ੍ਰਪੋਜ਼ਲ ਪਾਸ ਹੋ ਪਾਏਗੀ ਜਿਹੜੀ ਘਰ?
ਦੇਖੋ, ਮੈਨੂੰ ਨਹੀਂ ਲੱਗਦਾ, ਕਿਉਂਕਿ ਅ, ਅੰਦਰ ਦੀ ਗੱਲ ਨਹੀਂ ਮੈਨੂੰ ਪਤਾ ਕਿ ਹੁਣ ਤੁਹਾਡੇ ਕੋਲ ਸੁਣ ਰਿਹਾ ਕਿ ਮਾਈਕ ਖਿੱਚੇ ਗਏ ਨੇ, ਮਗਰ ਜਿਹੜੇ ਬਿਆਲੀ ਬੰਦਿਆਂ ਨੇ ਇਹਦਾ ਖਿਲਾਫ ਗੱਲ ਕੀਤੀ ਸੀ, ਉਹਨਾਂ ਦੀ ਗੱਲ ਰੱਖੀ ਨਹੀਂ ਗਈ। ਤਾਂ ਇੱਥੋਂ ਸਾਫ਼ ਪਤਾ ਚੱਲ ਰਿਹਾ ਕਿ ਇੱਕ ਪਰਿਵਾਰ ਇੱਕ ਬੰਦੇ ਨੂੰ ਬਚਾਉਣ ਦੇ ਚੱਕਰ ਵਿੱਚ ਅੱਜ ਸ਼੍ਰੋਮਣੀ ਕਮੇਟੀ ਵੀ ਦਾਅ ਤੇ ਲਾਤੀ ਗਈ ਹੈ ਔਰ ਕੌਮ ਦੀ ਸਰਵੋੱਚ ਜਿਹੜੀ ਸੰਸਥਾ ਹੈ ਸ਼੍ਰੀ ਅਕਾਲ ਤਖਤ ਸਾਹਿਬ, ਉਹਨੂੰ ਵੀ ਢਹਿ ਢੇਰੀ ਕੀਤਾ ਜਾ ਰਿਹਾ।